ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਹੈ ਜੀ ਤੁਹਾਡੇ ਆਪਣੇ YouTube channel Rajsandhu Farming ਦੇ ਵਿੱਚ। ਜਿਹੜੇ ਵੀਰ ਚੈਨਲ ਤੇ ਨਵੇਂ ਨੇ, ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਆ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਨਾਲ ਲੱਗੇ ਬੈਲ ਬਟਨ ਨੂੰ ਵੀ ਆਲ ਤੇ ਸੈੱਟ ਕਰ ਲਿਓ, ਤਾਂ ਜੋ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕਣ ਸਭ ਤੋਂ ਪਹਿਲਾਂ। ਸੋ ਕਿਸਾਨ ਵੀਰੋ, ਅੱਜ ਆਪਾਂ ਲੈ ਕੇ ਆਏ ਹਾਂ ਜੀ ਇੱਕ ਬਹੁਤ ਵਧੀਆ ਦੋਸਤੋ ਚੰਗੀ ਬਰੀਡ ਦੇ ਵਿੱਚ ਇਹ ਵੈੜ। ਏਰੀਆ ਦੋਸਤੋ ਪਿੰਡ ਕਲਾਲਾਂ, ਤਹਿਸੀਲ ਤੇ ਜਿਹੜਾ ਜ਼ਿਲ੍ਹਾ ਇਸ ਨੂੰ ਬਰਨਾਲਾ ਲੱਗਦਾ ਜੀ। ਸਿੱਧੂ ਡੇਅਰੀ ਫਾਰਮ ਆ ਵੀਰ ਹੋਣਾਂ ਦਾ ਪਿੰਡ ਕਲਾਲਾਂ ਦੇ ਵਿੱਚ। ਜਿਹੜੇ ਮੇਰੇ ਵੀਰ ਭਰਾ ਨੂੰ ਇਹ ਵੈੜ ਪਸੰਦ ਆਵੇ, ਉੱਪਰ ਕੰਟੈਕਟ ਨੰਬਰ ਵੀਰ ਹੋਣਾਂ ਦੇ ਦਿੱਤੇ ਆ, ਨੰਬਰਾਂ ਤੇ ਸੰਪਰਕ ਕਰਕੇ ਤੁਸੀਂ ਇਹ ਵੈੜ ਖਰੀਦ ਸਕਦੇ ਹੋ। ਸੋ ਦੋਸਤੋ, ਦੂਜਾ ਸੂਆ ਸੂਣ ਜਾ ਰਹੀ ਆ, ਅਜੇ ਤਕਰੀਬਨ 7 ਦਿਨ ਹੋਰ ਲੈ ਜਾਣੇ ਇਸ ਨੇ। ਪਹਿਲੇ ਸੂਏ ਦਾ ਮਿਲਕ ਦੋਸਤੋ 25 ਪਲੱਸ ਲੀਟਰ ਰਿਹਾ ਹੈਗਾ ਦੋਸਤੋ ਵੀਰ ਹੋਣਾਂ ਦੇ ਕਹਿਣ ਮੁਤਾਬਕ। ਬਾਕੀ ਥਣ ਹਵਾਨੇ ਦੀ ਬਹੁਤ ਵਧੀਆ ਚੰਗੀ ਸਾਊ ਦੋਸਤੋ ਇਹ ਵੈੜ ਹੈਗੀ ਆ। ਇਸ ਵਾਰ ਵੀ ਚੰਗੇ ਮਿਲਕ ਦੀ ਆਸ ਕੀਤੀ ਜਾਂਦੀ ਆ। ਮੁੱਲ ਜਿਹੜਾ ਵੀਰ ਹੋਣੀ 65,000 ਰੁਪਈਆ ਇਸ ਦੀ ਡਿਮਾਂਡ ਕਰਦੇ ਨੇ, 60,000 ਵਿੱਚ ਦੋਸਤੋ ਇਹ ਜਿਹੜੀ ਵੈੜ ਤੁਹਾਨੂੰ ਮਿਲ ਜਾਵੇਗੀ। 60,000 ਦੋਸਤੋ ਯੈਸ ਨੋ ਵੀਰ ਹੋਣਾਂ ਵੱਲੋਂ ਹੈਗੀ ਆ ਇਸ ਵੈੜ ਦੀ। ਜਿਹੜੇ ਮੇਰੇ ਵੀਰ ਭਰਾ ਨੂੰ ਇਹ ਵੈੜ ਪਸੰਦ ਆਵੇ, ਜ਼ਰੂਰ ਖਰੀਦ ਸਕਦੇ ਹੋ। ਦੋਸਤੋ, ਤੁਸੀਂ ਕੱਦ ਕਾਠ, ਹਾਈਟ ਜ਼ਰੂਰ ਵੇਖ ਸਕਦੇ ਹੋ। ਬਹੁਤ ਸੋਹਣੀ ਸੋਹਣੀ ਚੰਗੀ ਕੱਦ ਕਾਠ ਦੇ ਵਿੱਚ ਇਹ ਵੈੜ ਹੈਗੀ ਆ। ਚੰਗਾ ਹਵਾਨਾ ਦੋਸਤੋ, ਹਜੇ 7 ਦਿਨ ਲੈ ਜਾਣੇ ਨੇ, 7 ਦਿਨਾਂ ਦੇ ਵਿੱਚ ਹੋਰ ਹਵਾਨਾ ਇਸਨੇ ਭਰ ਲੈਣਾ। ਤਕਰੀਬਨ 28 ਤੋਂ 30 ਲੀਟਰ ਮਿਲਕ ਦੀ ਬਹੁਤ ਵਧੀਆ ਆਸ ਕੀਤੀ ਜਾਂਦੀ ਹੈ ਇਸ ਵੈੜ ਤੋਂ। ਥਣ ਵੀ ਕਾਫੀ ਜ਼ਿਆਦਾ ਸੋਹਣਾ ਲੱਗਾ ਹੈ ਜੀ। ਬਾਕੀ ਤੁਸੀਂ ਅਡਰ ਦੀ ਕੁਆਲਿਟੀ ਜਿਹੜੀ ਆ ਉਹ ਜ਼ਰੂਰ ਨੋਟ ਕਰ ਸਕਦੇ ਹੋ। ਥਣ ਮੁੱਠੀ ਵਾਲਾ ਵੀਰਿਓ। ਬਾਕੀ ਜਿਹੜੇ ਮੇਰੇ ਵੀਰ ਭਰਾ ਨੂੰ ਇਹ ਵੈੜ ਪਸੰਦ ਹੋਵੇ, ਉਹ ਜ਼ਰੂਰ ਤੁਸੀਂ ਬਾਈ ਹੋਰਾਂ ਦੇ ਨਾਲ ਸੰਪਰਕ ਕਰ ਸਕਦੇ ਹੋ। ਬਾਕੀ ਕੁਆਲਿਟੀ ਜਿਹੜੀ ਆ ਉਹ ਤੁਹਾਨੂੰ ਆਪਾਂ ਨੇੜੇ ਤੋਂ ਇੱਕ ਵਾਰੀ ਫਿਰ ਦਿਖਾ ਦਿੰਨੇ ਆ। ਥਣ ਹਵਾਨੇ ਦੀ ਚੰਗੀ ਦੋਸਤੋ ਥਣਾਂ ਦੀ ਹੈਗੀ ਆ, ਇੱਕੋ ਜਿਹਾ ਥਣ ਆ ਦੋਸਤੋ ਖੱਬੇ ਪਾਸੇ ਦਾ ਜਿਹੜਾ ਦੋਸਤੋ ਵੀਡੀਓ ਦੇ ਵਿੱਚ ਤੁਸੀਂ ਨਜ਼ਰ ਮਾਰ ਲਿਓ। ਬਾਕੀ ਇੱਕ ਰੰਗ ਵੈੜ ਹੈਗੀ ਹੈ ਦੋਸਤੋ, ਥੋੜ੍ਹੇ ਜਿਹੇ ਡੱਬ ਜਿਹੜੇ ਬਲੈਕ ਦੇ ਵਿੱਚ ਤੁਹਾਨੂੰ ਮੂੰਹ ਤੇ ਨਜ਼ਰ ਆ ਰਹੇ ਹੋਣਗੇ, ਕੁਝ ਕੁ ਬੈਕ ਸਾਈਡ ਤੋਂ ਹੈਗੇ ਹਨ। ਮੁੱਲ ਦੋਸਤੋ 65,000 ਦੇ ਵਿੱਚੋਂ 60,000 ਦੀ ਲਾਸਟ ਦੇ ਲੈ ਹੈਗੀ ਹੈ ਜੀ। ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ।